ਪਾਣੀ ਆ ਛੱਡਿਆ ਆ, 84,000 ਰੁਪਏ ਕਿਊਸਕ ਪਾਣੀ ਛੱਡਿਆ। ਕੀ ਲੱਗਦਾ ਹੈ ਕਿ ਇਹ ਹੌਲੀ ਹੌਲੀ ਛੱਡਿਆ ਹੁੰਦਾ ਤੇ ਅੱਜ ਇਹ ਵਿਪਤਾ ਤੱਕ ਨਾ ਪਹੁੰਚਦੀ?
ਬਿਲਕੁਲ, ਇਹ ਵਿਪਤਾ ਨਹੀਂ ਸੀ ਆ ਸਕਦੀ। ਜਿਹੜੀ ਬਰਸਾਤ ਹੈ, 15 ਦਿਨ ਪਹਿਲਾਂ ਪ੍ਰੈਡਿਕਟ ਹੋ ਜਾਂਦੀ ਹੈ ਔਰ 15 ਦਿਨ ਤੋਂ ਪਹਿਲਾਂ ਆਪਾਂ ਇਹਦਾ ਪ੍ਰੋਵੀਜ਼ਨ ਕਰਨਾ ਹੁੰਦਾ ਅੱਗੇ। ਜੇ ਸਰਕਾਰਾਂ ਨੇ ਨਹੀਂ ਕੀਤਾ, ਜਦੋਂ ਪਾਣੀ ਆ ਗਿਆ ਉਸ ਤੋਂ ਬਾਅਦ ਸਾਰਾ ਹੀ ਛੱਡਿਆ ਆ, ਇਹਦੇ ਕਰਕੇ ਅਸੀਂ ਮਰ ਗਏ ਆ। 88 ਦਾ ਫਲੱਡ ਵੀ ਵੇਖਿਆ, ਉਹ ਬੰਨ ਟੁੱਟਣ ਨਾਲ ਆਇਆ ਸੀ, ਪਰ ਉਹ 4 ਦਿਨਾਂ 'ਚ ਲੱਥ ਗਿਆ ਸੀ।
ਅਧਿਕਾਰੀ ਪਹੁੰਚੇ ਤੁਹਾਡੇ ਕੋਲ ਜਾਂ ਤੁਹਾਡੇ?
ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ। ਰਾਹਤ ਦੇ ਨਾਂ ਤੇ ਆਉਂਦੇ ਆ, ਫੋਟੋ ਫਾਟੋ ਲਵਾਉਂਦੇ ਆ ਤੇ ਚਲੇ ਜਾਂਦੇ ਆ। 10 ਕਿੱਲੇ ਮੇਰੀ ਜ਼ਮੀਨ ਆ, 10 ਕਿੱਲੇ ਦਾ 10 ਕਿੱਲਾ ਝੋਨਾ ਵੀ ਮਰ ਗਿਆ। ਆ ਦੁਕਾਨ ਵੀ ਬੰਦ ਹੋ ਗਈ, ਇਹਦੀ ਬਿਲਡਿੰਗ ਤੇ ਵੀ ਪੈਸੇ ਲੱਗਣਗੇ ਤੇ ਮੈਂ how can I stand?
88 ਦੀ ਗੱਲ ਕੀਤੀ, ਉਦੋਂ ਮੁਆਵਜ਼ੇ ਮਿਲ ਗਏ ਸੀ ਉਸ ਟਾਈਮ?
ਬਿਲਕੁਲ, ਉਦੋਂ ਬਹੁਤ ਮੁਆਵਜ਼ਾ ਮਿਲਿਆ ਸੀ, 100 ਕਰੋੜ ਪੰਜਾਬ ਨੂੰ ਮਿਲਿਆ ਸੀ। 100 ਕਰੋੜ ਦੇ ਵਿੱਚ ਸਾਨੂੰ ਡੰਗਰਾਂ ਦਾ ਮੁਆਵਜ਼ਾ ਵੀ ਮਿਲਿਆ ਸੀ, ਫਸਲਾਂ ਦਾ ਮੁਆਵਜ਼ਾ ਵੀ ਮਿਲਿਆ ਸੀ। ਉਹ ਕੀ ਜਿਨ੍ਹਾਂ ਦੇ ਕੋਲ ਹੜ੍ਹ ਦਾ ਕੁਝ ਨੁਕਸਾਨ ਵੀ ਨਹੀਂ ਹੋਇਆ ਔਰ ਉਹ ਇੱਥੇ ਲਾਈਨ 'ਚ ਲਾ ਕੇ ਆਪਣਾ ਫੀਡ ਫੂਡ ਲੈ ਜਾਂਦੇ ਆ। ਪਰ ਕਈਆਂ ਨੇ ਤਾਂ ਹਜ਼ਾਰ ਹਜ਼ਾਰ ਪੇਟੀ ਪਾਣੀ ਦੀ ਜਮ੍ਹਾਂ ਕਰ ਲਈ ਹੈ। ਇਹ ਬਿਲਕੁਲ ਸੱਚ ਆ।
ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਲਗਾਤਾਰ ਹੀ ਪਾਣੀ ਨੇ ਆਪਣਾ ਕਹਿਰ ਜਿਹੜਾ ਸੀਗਾ ਉਹ ਦਿਖਾਇਆ ਸੀ ਔਰ ਲਗਾਤਾਰ ਹੀ ਹੁਣ ਵੀ ਕਹਿਰ ਜਿਹੜਾ ਹੈ ਉਹ ਦਿਖਦਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਬੀਤੇ ਦਿਨਾਂ ਦੀ, ਤਾਂ ਬੀਤੇ ਦਿਨਾਂ ਦੇ ਵਿੱਚ ਲੋਕ ਆਪਣੀਆਂ ਦੁਕਾਨਾਂ ਤੱਕ, ਆਪਣੇ ਮਕਾਨਾਂ ਤੱਕ ਨਹੀਂ ਪਹੁੰਚ ਪਾ ਰਹੇ ਸੀ, ਜਿਸ ਕਾਰਨ ਉਹਨਾਂ ਨੂੰ ਪੂਰੇ ਜਿਹੜਾ ਸੀਗਾ ਹਾਲਾਤ ਜਿਹੜੇ ਸੀ ਉਹ ਸਮਝ ਨਹੀਂ ਆ ਰਹੇ ਸਨ। ਇੱਕ ਅੰਕਲ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੀ ਦੁਕਾਨ ਹੈ ਇੱਥੇ, ਗੱਲਬਾਤ ਕਰ ਲੈਂਦੇ ਹਾਂ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪ੍ਰਤਾਪ ਇਲੈਕਟ੍ਰੀਕਲ ਅਜਨਾਲਾ ਦਾ ਮਾਲਕ ਹਾਂ ਤੇ ਮੇਰੀ ਦੁਕਾਨ ਜਿਹੜੀ ਹੈ ਇਹ ਸ਼ੱਕੀ ਪੁਲ ਤੋਂ ਪਾਰ ਅਕੈਡਮੀ ਦੇ ਸਾਹਮਣੇ ਆ। ਇੱਥੇ ਆ ਜਿਹੜਾ ਸਾਡਾ ਪੌੜੀ ਪੁਲ ਆ, ਇਹਦੇ ਨਾਲ ਪਾਣੀ ਲੱਗ ਗਿਆ ਸੀ ਆ ਕੇ ਤੇ ਫਿਰ ਅਸੀਂ ਆ ਤੋੜੇ ਤਾੜੇ ਰੱਖ ਕੇ ਬਹੁਤ ਮੁਸ਼ਕਲ ਤੋਂ ਬਚਾਅ ਕੀਤਾ। ਅੰਦਰ ਵੀ ਐਂਟਰ ਕਰ ਗਿਆ ਸਾਡੇ ਪਾਣੀ।
ਅੰਕਲ, ਜਿਸ ਤਰ੍ਹਾਂ ਕਿ ਪਹਿਲਾਂ ਬਹੁਤ ਸਾਰਾ ਪਾਣੀ ਸੀਗਾ, ਹੁਣ ਪੱਧਰ ਥੋੜਾ ਘਟਿਆ, ਰਾਹਤ ਲੱਗਦੀ ਪਈ ਹੈ ਜੀ ਕੁਝ?
2.5 ਫੁੱਟ ਰਾਹਤ ਘਟੀ ਹੈ, ਮਤਲਬ ਘਟਿਆ, ਅੱਜ 4 ਇੰਚ ਘਟਿਆ ਸਿਰਫ।
ਠੀਕ ਹੈ।
ਇਹਦਾ ਕਾਰਨ ਇਹ ਹੈ ਵੀ ਪਿੱਛੋਂ ਪਾਣੀ ਹੋਰ ਆ ਰਿਹਾ ਤੇ ਇਹ ਫਿਰ ਪਾਣੀ ਘਟ ਨਹੀਂ ਰਿਹਾ। ਉਹਦੇ ਹਿਸਾਬ ਨਾਲ ਫਲੋ ਕਰ ਰਿਹਾ।
ਲੇਕਿਨ ਲੱਗਦਾ ਕਿ ਹੁਣ ਇਨ ਫਿਊਚਰ ਵਧੇਗਾ ਵੀ ਪਾਣੀ ਜੇ ਪਿੱਛੇ ਛੱਡਿਆ ਗਿਆ?
ਨਹੀਂ, ਇਨ ਫਿਊਚਰ ਸ਼ਾਇਦ ਉਮੀਦ ਹੈ ਵੀ ਘਟੇਗਾ, ਕਿਉਂਕਿ ਬਰਸਾਤਾਂ ਪਿੱਛੇ ਨਹੀਂ ਹੋ ਰਹੀਆਂ।
ਹੂੰ
ਪਰ ਫਿਲਹਾਲ ਅਜੇ ਅਸੀਂ ਖਤਰੇ ਤੋਂ ਬਾਹਰ ਆਪਣੇ ਆਪ ਨੂੰ ਨਹੀਂ ਸਮਝਦੇ, ਕਿਉਂਕਿ ਜਦੋਂ ਪਾਣੀ ਲੱਥ ਜਾਂਦਾ ਉਹਦੇ ਤੋਂ ਬਾਅਦ ਬਿਲਡਿੰਗਾਂ ਬਹਿਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਜਿਸ ਤਰ੍ਹਾਂ ਮੇਰੀ ਬਿਲਡਿੰਗ ਆ, ਇਹਦੇ ਚਾਰ ਚੁਫੇਰੇ ਅਜੇ ਕਿ ਮੈਂ ਬੀਮ ਪਾ ਕੇ ਬਣਾਈ ਆ, ਪਰ ਆਹ ਕਿਉਂਕਿ ਲਾਗੇ ਬੇਸਮੈਂਟ ਸੀ, ਬੇਸਮੈਂਟ 'ਚ ਪਾਣੀ ਆ।
ਹੂੰ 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 ਹੂੰ
ਹੁਣ ਇਹ ਜਦੋਂ ਪਾਣੀ ਕੱਢਾਂਗੇ, ਇਸ ਤੋਂ ਬਾਅਦ ਇਸ ਬਿਲਡਿੰਗ ਦੀ ਕੀ ਪੋਜੀਸ਼ਨ ਬਣਦੀ ਹੈ, I don't know.
ਲੇਕਿਨ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਪਾਣੀ ਰਣਜੀਤ ਸਾਗਰ ਡੈਮ ਛੱਡ ਰਿਹਾ, ਭਾਖੜਾ ਨੰਗਲ ਛੱਡ ਰਿਹਾ, ਅੱਜ ਵੀ 8 ਲੱਖ 8000 ਕਿਊਸਕ ਪਾਣੀ ਆ ਛੱਡਿਆ, 84,000 ਰੁਪਏ ਕਿਊਸਕ ਪਾਣੀ ਛੱਡਿਆ। ਕੀ ਲੱਗਦਾ ਕਿ ਇਹ ਹੌਲੀ ਹੌਲੀ ਛੱਡਿਆ ਹੁੰਦਾ ਤੇ ਅੱਜ ਇਹ ਵਿਪਤਾ ਤੱਕ ਨਾ ਪਹੁੰਚਦੀ?
ਬਿਲਕੁਲ, ਬਿਲਕੁਲ, ਇਹ ਬਿਪਤਾ ਨਹੀਂ ਸੀ ਆ ਸਕਦੀ ਜੇ ਪਹਿਲਾਂ ਡੈਮਾਂ ਨੂੰ ਖਾਲੀ ਕੀਤਾ ਜਾਂਦਾ ਲੋੜ ਮੁਤਾਬਕ। ਪਿਛਲੀ ਜਿਹੜੀ ਬਰਸਾਤ ਆ 15 ਦਿਨ ਪਹਿਲਾਂ ਪ੍ਰੈਡਿਕਟ ਹੋ ਜਾਂਦੀ ਹੈ ਔਰ 15 ਦਿਨ ਤੋਂ ਪਹਿਲਾਂ ਆਪਾਂ ਇਹਦਾ ਪ੍ਰੋਵੀਜ਼ਨ ਕਰਨਾ ਹੁੰਦਾ ਅੱਗੇ।
ਜੀ। ਹੂੰ
ਜੇ ਸਰਕਾਰਾਂ ਨੇ ਨਹੀਂ ਕੀਤਾ, ਜਦੋਂ ਪਾਣੀ ਆ ਗਿਆ ਉਸ ਤੋਂ ਬਾਅਦ ਸਾਰਾ ਹੀ ਛੱਡਿਆ ਆ, ਇਹਦੇ ਕਰਕੇ ਅਸੀਂ ਮਰ ਗਏ ਆ।
ਹੂੰ
ਅਦਰਵਾਈਜ਼ ਮੈਂ 88 ਦਾ ਫਲੱਡ ਵੀ ਵੇਖਿਆ, ਉਹ ਬੰਨ ਟੁੱਟਣ ਨਾਲ ਆਇਆ ਸੀ, ਪਰ ਉਹ 4 ਦਿਨਾਂ 'ਚ ਲੱਥ ਗਿਆ ਸੀ। ਇਸ ਕਰਕੇ ਨਹੀਂ ਲੱਥ ਰਿਹਾ ਕਿਉਂਕਿ ਬਹੁਤ ਜ਼ਿਆਦਾ ਆਇਆ ਔਰ ਡਾਕਾਂ ਲੱਗ ਕੇ ਆਇਆ, ਕਿਉਂਕਿ ਉਹ ਜਿਹੜੀ ਭਾਰਤਮਾਲਾ ਇਹਨਾਂ ਨੇ ਬਣਾਈ ਆ, ਉਹ ਸਾਡੇ ਵਾਸਤੇ ਵਰਦਾਨ ਨਹੀਂ, ਸਰਾਪ ਆ। ਉਹਦੇ ਨਾਲ ਇਹ ਪਾਣੀ ਡੱਕ ਡੱਕ ਕੇ ਆ ਰਿਹਾ ਔਰ ਇਹ ਹੌਲੀ ਹੌਲੀ ਕਰਕੇ ਆ ਰਿਹਾ ਤੇ ਉਤਰ ਨਹੀਂ ਰਿਹਾ। ਪਿੱਛੋਂ ਇਹ ਹੋਰ ਜਿੰਨਾ ਕੁ ਛੱਡੀ ਜਾਂਦੇ ਆ, ਇਹ ਇੱਥੇ ਦੇ ਇੱਥੇ ਸਟੈਂਡ ਕਰੀ ਜਾਂਦਾ ਔਰ ਜਿੰਨੇ ਦਿਨ ਜ਼ਿਆਦਾ ਇਹ ਪਾਣੀ ਸਟੈਂਡ ਕਰੇਗਾ, ਉਨੀਆਂ ਹੀ ਬਿਮਾਰੀਆਂ ਜ਼ਿਆਦਾ ਫੈਲਣਗੀਆਂ।
ਲੇਕਿਨ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਤੁਹਾਡੇ ਕੋਲ ਜਾਂ ਤੁਹਾਡੇ?
ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ। ਰਾਹਤ ਦੇ ਨਾਂ ਤੇ ਆਉਂਦੇ ਆ, ਫੋਟੋ ਫਾਟੋ ਲਵਾਉਂਦੇ ਆ ਤੇ ਚਲੇ ਜਾਂਦੇ ਆ। ਜਿਹੜੀਆਂ ਸੁਸਾਇਟੀਆਂ ਨੇ, ਹੋਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਯੋਗਦਾਨ ਪਾਇਆ, ਸਾਡੇ ਡੰਗਰ ਵੀ ਬਚਾਏ ਆ। ਹੁਣ ਜਿੱਦਾਂ 10 ਕਿੱਲੇ ਮੇਰੀ ਜ਼ਮੀਨ ਆ, 10 ਕਿੱਲੇ ਦਾ 10 ਕਿੱਲਾ ਝੋਨਾ ਵੀ ਮਰ ਗਿਆ ਆ, ਦੁਕਾਨ ਵੀ ਬੰਦ ਹੋ ਗਈ, ਇਹਦੀ ਬਿਲਡਿੰਗ ਤੇ ਵੀ ਪੈਸੇ ਲੱਗਣਗੇ ਤੇ ਮੈਂ how can I stand? ਵੇਖੋ ਵੀ ਇਹ ਕਿੰਨਾ ਫਿਊਚਰ ਮੇਰਾ ਮਾੜਾ ਹੋਊਗਾ। ਤੇ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕੋਈ ਸਾਨੂੰ ਇਹਦਾ ਦਿੱਤਾ ਜਾਵੇ ਫਸਲਾਂ ਦਾ।
ਜਿਸ ਤਰ੍ਹਾਂ ਅੱਜ ਕ੍ਰਿਸ਼ੀ ਮੰਤਰੀ ਆਏ, ਉਹਨਾਂ ਕੋਲ 2000 ਕਰੋੜ ਰੁਪਏ ਦਾ ਇਹਨਾਂ ਨੇ ਪੈਕੇਜ, ਰਾਹਤ ਪੈਕੇਜ ਮੰਗਿਆ। ਤੁਹਾਨੂੰ ਲੱਗਦਾ ਹੈ ਕਿਉਂਕਿ ਜਿਨ੍ਹਾਂ ਨੇ ਇੱਕ ਟਵੀਟ ਨਹੀਂ ਕੀਤਾ, ਉਹ ਇੰਨਾ ਵੱਡਾ ਰਾਹਤ ਪੈਕੇਜ ਦੇ ਦੇਣਗੇ?
2000 ਕਰੋੜ ਆ ਵੀ ਜਾਵੇ ਤੇ ਉਹ ਸਾਡੇ ਤੱਕ ਪਹੁੰਚਣਾ ਕਿੰਨਾ ਹੈ? ਤੇ ਅਜੇ ਤੇ ਮੇਰੇ ਫਿਲਹਾਲ ਤੇ ਆਇਆ ਵੀ ਨਹੀਂ, ਅਜੇ ਅਨਾਉਂਸਮੈਂਟ ਹੀ ਹੈ। ਜੇ ਆ ਜਾਏਗੀ ਅੱਛਾ, ਡਿਮਾਂਡ ਕੀਤੀ ਆ ਤੇ ਫਿਰ ਤੇ ਅਜੇ ਤੇ ਕਣਕ ਫੇਕ ਹੀ ਖੇਤ ਤੇ ਕੁੜੀ ਪੇਟ ਵਾਲੀ ਗੱਲ ਆ।
ਤੇ ਡਿਮਾਂਡ ਕੀਤੀ ਅਜੇ ਤੇ ਡਿਮਾਂਡ।
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਜੇ ਆਊਗਾ ਤੇ ਬਹੁਤ ਵਧੀਆ ਗੱਲ ਆ। ਇਹ 2000 ਕਰੋੜ ਵੀ ਬਹੁਤ ਘੱਟ ਆ ਜਿੰਨਾ ਨੁਕਸਾਨ ਹੈ, ਕਿਉਂਕਿ ਪੰਜਾਬ ਦੇ ਵਿੱਚ ਮੈਂ ਸਮਝਦਾ ਵੱਧ ਤੋਂ ਵੱਧ 5 ਜਾਂ 7% ਬਚੇ ਹੋਣਗੇ, ਬਾਕੀ ਸਾਰੇ ਮਾਰੇ ਗਏ ਤੇ ਫਿਲਹਾਲ ਅਜੇ ਵੀ ਨੁਕਸਾਨ ਹੋ ਰਿਹਾ।
ਜਦੋਂ ਤੁਸੀਂ 88 ਦੀ ਗੱਲ ਕੀਤੀ, ਉਦੋਂ ਮੁਆਵਜ਼ੇ ਮਿਲ ਗਏ ਸੀ ਉਸ ਟਾਈਮ?
ਬਿਲਕੁਲ, ਉਦੋਂ ਬਹੁਤ ਮੁਆਵਜ਼ਾ ਮਿਲਿਆ ਸੀ, 100 ਕਰੋੜ ਪੰਜਾਬ ਨੂੰ ਮਿਲਿਆ ਸੀ। 100 ਕਰੋੜ ਦੇ ਵਿੱਚ ਸਾਨੂੰ ਡੰਗਰਾਂ ਦਾ ਮੁਆਵਜ਼ਾ ਵੀ ਮਿਲਿਆ ਸੀ, ਫਸਲਾਂ ਦਾ ਮੁਆਵਜ਼ਾ ਵੀ ਮਿਲਿਆ ਸੀ।
ਹੁਣ ਤੁਹਾਡੇ ਡੰਗਰ ਹੈਗੇ ਨੇ ਜੀ?
ਬਿਲਕੁਲ ਹੈਗੇ ਆ।
ਤੇ ਉਹ ਠੀਕ ਠਾਕ ਨੇ ਸਾਰੇ?
ਨਹੀਂ ਜੀ, ਉਹਦੇ ਚੋਂ ਤਿੰਨ ਕੁ ਮਰ ਗਏ ਆ ਤੇ ਬਾਕੀ ਜਿਹੜੇ ਉਹ ਫੀਡ ਫੂਡ ਨਾਲ ਅਸੀਂ ਬਚਾ ਕੇ ਰੱਖ ਰਹੇ ਆ।
ਤੇ ਲੇਕਿਨ ਅੰਕਲ, ਜਿਸ ਤਰ੍ਹਾਂ ਲੋਕਾਂ ਦੇ ਵਿੱਚ ਇੱਕ ਰਿਊਮਰ ਜਿਹਾ ਵਾ ਕਿ ਲੋਕੀ ਖਾਦਾਂ ਇਕੱਠੀਆਂ ਕਰੀ ਜਾਂਦੇ ਪਏ ਨੇ ਲੋਕ ਜਿਹੜੇ, ਕੀ ਲੱਗਦਾ ਕਿ ਇਹ ਚੀਜ਼ਾਂ
ਭੇਡਾਂ ਵਿੱਚ ਹੁੰਦੀਆਂ ਜੀ, ਹਰ ਸੁਸਾਇਟੀ 'ਚ ਹੁੰਦੀਆਂ ਨੇ। ਉਹ ਕੀ ਜਿਨ੍ਹਾਂ ਦੇ ਕੋਲ ਹੜ੍ਹ ਦਾ ਕੁਝ ਨੁਕਸਾਨ ਵੀ ਨਹੀਂ ਹੋਇਆ ਔਰ ਉਹ ਇੱਥੇ ਲਾਈਨ 'ਚ ਲਾ ਕੇ ਆਪਣਾ ਫੀਡ ਫੂਡ ਲੈ ਜਾਂਦੇ ਆ। ਕਈਆਂ ਨੇ ਤਾਂ ਹਜ਼ਾਰ ਹਜ਼ਾਰ ਪੇਟੀ ਪਾਣੀ ਦੀ ਜਮ੍ਹਾਂ ਕਰ ਲਈ ਹੈ। ਇਹ ਬਿਲਕੁਲ ਸੱਚ ਆ। ਔਰ ਇਹਦਾ ਤਰੀਕਾ ਇਹ ਆ ਵੀ ਸੁਸਾਇਟੀਆਂ ਨਾਲ ਆਪੋ ਵਿੱਚ ਤਾਲਮੇਲ ਰੱਖਣਾ ਚਾਹੀਦਾ। ਜਿੱਥੇ ਇੱਕ ਵਾਰੀ ਰਾਹਤ ਚਲੀ ਗਈ ਹੈ, ਉਹਨੂੰ ਹਿਸਾਬ ਕਿਤਾਬ ਲਾ ਕੇ ਦੂਜੀ ਕਿਸ਼ਤ ਜਿਹੜੀ ਆ ਉਹ ਤਾਂ ਦੇਣੀ ਚਾਹੀਦੀ ਆ, ਕਿਉਂਕਿ ਪਹਿਲੀ ਕੰਜ਼ਿਊਮ ਹੋ ਜਾਵੇ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਅੰਕਲ ਜੀ। ਸੋ ਇਹ ਉਹ ਅੰਕਲ ਨੇ ਜਿਨ੍ਹਾਂ ਨੇ 1988 ਵੀ ਵੇਖੀ ਆ ਔਰ ਹੁਣ 2025 ਵੀ ਜਿਹੜੀ ਆ ਵੇਖੀ ਹੈ। ਲੇਕਿਨ ਉਹਨਾਂ ਦਾ ਕਹਿਣਾ ਕਿ ਜਦੋਂ ਉਸ ਵੇਲੇ ਫਲੱਡ ਆਏ ਸਨ, ਉਸ ਵੇਲੇ ਹਾਲਾਤ ਕੁਝ ਹੋਰ ਸਨ, ਲੇਕਿਨ ਇਸ ਵਾਰ ਹਾਲਾਤ ਜਿਹੜੇ ਨੇ ਉਹ ਜ਼ਰੂਰ ਅਲੱਗ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਦੁਕਾਨਾਂ ਦੇ ਹਾਲਾਤ ਨੇ ਉਹ ਦੱਸਣਯੋਗ ਨਹੀਂ ਆ, ਬਹੁਤ ਬੁਰੇ ਹਾਲਾਤ ਜਿਹੜੇ ਨੇ ਇੱਥੇ ਬਣੇ ਹੋਏ ਨੇ। ਅੰਕਲ ਨੇ ਕਿਹਾ ਕਿ 10 ਕਿੱਲੇ ਜ਼ਮੀਨ ਸੀਗੀ ਉਹਨਾਂ ਦੀ, ਉਹ ਫਸਲ ਜਿਹੜੀ ਆ ਉਹ ਵੀ ਖਰਾਬ ਹੋਈ ਆ। ਕੁਝ ਡੰਗਰ ਸੀਗੇ ਉਹਨਾਂ ਦੇ, ਉਹ ਵੀ ਜਿਹੜੇ ਨੇ ਉਹ ਸੰਸਾਰ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ, ਕਿਉਂਕਿ ਅਕਸਰ ਪਾਣੀ ਨੇ ਕਿਸੇ ਦਾ ਵੀ ਨਹੀਂ ਸੋਚਿਆ ਕਿ ਕਿਸੇ ਦਾ ਕਿਹਦਾ ਨੁਕਸਾਨ ਕਰਨਾ, ਨਾ ਤਾਂ ਉਹਨਾਂ ਨੇ ਹਿੰਦੂ ਦਾ ਸੋਚਿਆ ਤੇ ਨਾ ਹੀ ਮੁਸਲਮਾਨ ਦਾ ਤੇ ਨਾ ਹੀ ਕਿਸੇ ਸਿੱਖ ਦਾ ਤੇ ਨਾ ਹੀ ਈਸਾਈ ਦਾ। ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਜ਼ਰੂਰ ਹੁਣ ਕੁਛ ਨਾ ਕੁਛ ਨਾਰਮਲ ਹੋਣ ਦੀ ਕੋਸ਼ਿਸ਼ ਹੋ ਰਹੀ ਹੈ, ਲੇਕਿਨ ਰਾਹਤ ਫੰਡ ਜਿਹੜਾ ਹੈ 2000 ਕਰੋੜ ਰੁਪਇਆ ਮੰਗਿਆ ਹੈ, ਕਦੋਂ ਮਿਲਦਾ ਹੈ, ਸਰਕਾਰ ਦਿੰਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਲੋਕ ਜਿਹੜੇ ਨੇ ਹੁਣ ਪਟਰੀ ਤੇ ਆਉਣਾ ਸ਼ੁਰੂ ਤੇ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਚਿੰਤਾਵਾਂ ਵੀ ਉਹਨਾਂ ਦੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, Punjab Now, Amritsar, Ajnala.